ਜੰਡਿਆਲਾ ਗੁਰੂ ਨੇੜਲੇ ਪਿੰਡ ਧੀਰਕੋਟ ਵਿੱਚ ਇੱਕ ਵਿਅਕਤੀ ਦਾ ਅੱਜ ਤੜਕਸਾਰ ਕਤਲ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਮ੍ਰਿਤਕ ਸੁਖਦੇਵ ਸਿੰਘ ਲਾਡੀ ਆਪਣੀ ਮੋਟਰ ਤੇ ਮ੍ਰਿਤਕ ਹਾਲਤ ਵਿੱਚ ਪਾਇਆ ਗਿਆ। ਘਟਨਾ ਸਬੰਧੀ ਪਤਾ ਲੱਗਣ ਤੇ ਡੀਐਸਪੀ ਜੰਡਿਆਲਾ ਗੁਰੂ ਰਵਿੰਦਰ ਸਿੰਘ ਅਤੇ ਐਸਐਚਓ ਪਰਮਿੰਦਰ ਸਿੰਘ ਮੌਕੇ ਤੇ ਪਹੁੰਚੇ ਜਿਨ੍ਹਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਇਸ ਸਬੰਧੀ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਬਿਤੀ ਰਾਤ ਤੜਕਸਾਰ ਕਰੀਬ 3 ਵਜੇ ਮ੍ਰਿਤਕ ਸੁਖਦੇਵ ਸਿੰਘ ਨੂੰ ਕੋਈ ਫੋਨ ਆਇਆ ਤੇ ਉਹ ਉਸ ਵੇਲੇ ਹੀ ਮੋਟਰ ਤੇ ਚਲੇ ਗਏ ਜੋ ਘਰ ਤੋਂ ਕਰੀਬ 1 ਕਿਲੋਮੀਟਰ ਦੂਰ ਸੀ ਜਦ ਉਸ ਸਵੇਰ ਤੱਕ ਘਰ ਨਾ ਆਇਆ ਤਾਂ ਪਰਿਵਾਰ ਵਾਲਿਆਂ ਨੇ ਉਸਨੂੰ ਲੱਭਣਾ ਸ਼ੁਰੂ ਕਰ ਦਿੱਤਾ ਤੇ ਉਹ ਆਪਣੀ ਮੋਟਰ ਤੇ ਪਹੁੰਚੇ ਤਾਂ ਉੱਥੇ ਸੁਖਦੇਵ ਸਿੰਘ ਲਾਡੀ ਦੀ ਖੂਨ ਨਾਲ ਲੱਤਪਤ ਹੋਈ লাশ ਬ੍ਰਾਂਧ ਹੋਈ ਜਿਸ ਨੂੰ ਕੁੱਤਿਆਂ ਨੇ ਨੋਚਿਆ ਹੋਇਆ ਸੀ ਇਸ ਸਬੰਧੀ ਐਸਐਚਓ ਡੰਡਿਆਲਾ ਪ੍ਰਮਿੰਦਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਕਤਲ ਕੇਸ ਦੀ ਇਨਕੁਆਇਰੀ ਚੱਲ ਰਹੀ ਹੈ ਬਹੁਤ ਜਲਦੀ ਹੀ ਕੇਸ ਹੱਲ ਕਰਕੇ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ ਡੰਡਿਆਲਾ ਗੁਰੂਤੋ ਰਿਪੋਰਟਰ ਮਲਕੀਤ ਸਿੰਘ ਛਿੰਦਾ ਦੀ ਵਿਸ਼ੇਸ਼ ਰਿਪੋਰਟ ਭਾਈ ਤੁਸੀਂ ਜਦੋਂ লাশ ਦੇਖੀਏ ਕੀ ਹਾਲਤ ਸੀ লাশ ਦੀ ਭਾਈ লাশ ਦੀ ਹਾਲਤ ਤਾਂ ਦੇਖੀ ਦੀ ਹੀ ਜਾਂਦੀ ਕਿ ਮਲਗੇ ਉਹਦੀ ਜਿੰਨੀ ਜਿਹੜੀ ਖੋਪੜੀ ਹੈ ਨਾ ਸਾਰੀ ਮਨ ਲਗੇ ਉਹ ਕੁੱਤਿਆਂ ਨੇ ਖਾਧੀ ਅੱਖਾਂ ਤੱਕ ਨਹੀਂ ਹੈਗੀਆਂ ਹੱਡੀਆਂ ਕੱਲੀਆਂ ਰਹਿ ਗਈਆਂ ਇਕੱਲਾ ਕੰਗਾਲ ਆ ਤੋਂ ਤੱਕ ਉਹਦੀ ਸਾਰੀ ਖੋਪੜੀ ਐ ਸਾਰੀ ਇੱਥੇ ਤੱਕ ਖਾਧੀ ਪਈ ਅੱਛਾ ਹਾਂਜੀ ਮਨ ਲਗੇ ਪਛਾਣ ਨਹੀਂ ਪਤਾ ਮਨ ਲਗੇ ਦੂਸਰਾ ਸਕਦਾ ਕਿ ਮਨ ਲਗੇ ਉਹ ਹੀ ਆ ਹਾਂ ਕੱਪੜਿਆਂ ਤੋਂ ਪਛਾਣ ਹਈ ਆ ਬਾਕੀ ਚਲੋ ਉਦਾਂ ਪਤਾ ਲੱਗ ਜਾਂਦਾ ਮਨ ਲਗੇ ਸਾਡਾ ਬੰਦਾ ਵਾ ਬਾਕੀ ਉਹਦੇ ਬਾਹਾਂ ਤੇ ਵੀ ਇੱਥੇ ਟੱਕ ਲੱਗੇ ਆ ਹਾਂਜੀ ਤੇਰ ਤਰ ਹਥਿਆਰਾਂ ਤੇ ਤੇ ਖੋਪੜੀ ਜਿਹੜੀ ਆ ਉਹ ਤਾਂ ਮਨ ਲਗੇ ਕੱਲੀਆਂ ਹੱਡੀਆਂ ਹੀ ਰਹਿ ਗਈਆਂ ਕਗਾਰ ਹੀ ਰਹਿ ਗਿਆ ਹੋਰ ਕੱਖ ਨਹੀਂ ਹੈਗਾ ਵਿੱਚ ਗੋਲੀ ਗਾਲੀ ਦਾ ਨਿਸ਼ਾਨ ਨਹੀਂ ਉਹ ਜਦੋਂ ਵਿੱਚ ਕੁਝ ਪਾਜੀ ਰਹਿ ਨਹੀਂ ਗਿਆ ਕੁੱਤਿਆਂ ਨੇ ਮਿਲ ਗਏ ਖੋਪੜੀ ਖਾਦੀ ਏ ਜੀ ਸਾਰੀ ਕਿਉਂਕਿ ਇੱਥੇ ਲੱਗ ਗਈ ਆਪਣੇ ਆ ਕਿਲਾ ਢਵਾਂ ਸਾਡਾ ਰੋੜਾ ਵਾ ਅੱਛਾ ਤੇ ਤੁਹਾਨੂੰ ਪਤਾ ਵਾ ਕਿ ਜਦੋਂ ਕੁੱਤਿਆਂ ਨੂੰ ਸਮੈਲ ਆਉਂਦੀ ਖੂਨ ਦੀ ਉਹ ਆਪ ਅੱਜੇ ਹੁੰਦੇ ਆ ਹੂੰ ਹੂੰ ਕਿਨੇ ਤੇ ਉਹ ਉਹਨਾਂ ਨੇ ਹਰਮਨ ਕੀ ਜਿਹੜੀ ਇਹਦੀ ਸਾਰੀ ਮਲੇ ਖੋਪੜੀ ਖਾਲੀ ਤੇ ਮਿਲ ਗਏ ਬਹੁਤ ਬੁਰੀ ਤਰ੍ਹਾਂ ਮਿਲ ਗਏ ਹਾਲਾਤ ਵਿੱਚ ਜਦੋਂ ਇੱਥੋਂ ਖੜਿਆ ਉਹਨੂੰ ਇੱਥੇ ਤੁਸੀਂ ਆਏ ਜਦੋਂ ਮੌਕੇ ਤੇ ਇੱਥੇ ਲਿਖੀ ਆ ਕੇ ਲਾਸ਼ ਨਹੀਂ ਮੈਂ ਨਾ ਜਸਟ ਘਰੇ ਗਿਆ ਹਾਂ ਅੱਛਾ ਜੀ ਘਰੇ ਪਹ ਲੱਗਾ ਇੱਥੋਂ ਮਿਲ ਗਏ ਤਾਇਆ ਜੀ ਤੇ ਆਪਣਾ ਉਹਨਾਂ ਦਾ ਬ੍ਰਦਰ ਬਜੇਦਰ ਸਿੰਘ ਇੱਥੋਂ ਲੈ ਗਏ ਹੀ ਘਰੇ ਤੇ ਘਰੇ ਜਾ ਕੇ ਇੰਝ ਜਦੋਂ ਦੇਖਿਆ ਤੇ ਲਾਸ਼ ਦੇਖਣ ਯੋਗ ਨਹੀਂ ਹੈ ਮਿਲ ਤੱਕ ਨਾ ਕੀ ਇਹਨਾਂ ਦਾ ਇਹ ਆਪਣਾ ਸੁਖਦੇਵ ਸਿੰਘ ਲਾਡੀ ਲਾਡੀ ਕਿਨੇ ਕਿਹਾ ਇਹ ਦੋ ਬ੍ਰਦਰ ਹੈ ਜੀ ਪੁਲਿਸਪਰਸ਼ਨ ਨੇ ਹਾਂਜੀ ਆਏ ਸਵੇਰੇ ਮੁਲਾਜ਼ਮ ਆਏ ਉਹਨਾਂ ਨੇ ਆਪਣਾ ਮਨ ਲਗਿਆ ਚਲੋ ਇੱਥੇ ਵੀ ਆਣ ਕੇ ਉਹਨਾਂ ਨੇ ਜੋ ਵੀ ਇੱਥੋਂ ਉਹਨਾਂ ਨੇ ਕੋਈ ਪ੍ਰੂਫ ਲੈਣੇ ਜਾਂ ਕੁਝ ਨਿੱਕੇ ਮੋਟੀਆਂ ਚੀਜ਼ਾਂ ਮੈਂ ਵੀ ਚਲੋ ਇੱਥੋਂ ਲਈਆਂ ਆਣ ਕੇ ਤੇ ਚਲੋ ਘਰੇ ਵੀ ਗਏ ਆ ਘਰੇ ਵੀ ਉਹਨਾਂ ਸਾਰਾ ਮਨ ਲਗ ਕੇ ਆਪਣਾ ਭਾਬੀ ਜੀ ਦੀ ਵੀ ਉਹਨਾਂ ਨੇ ਮਨ ਲਗ ਕੇ ਜੋ ਵੀ ਆ ਮਨ ਲਗ ਕੇ ਉਹਨਾਂ ਨਾਲ ਹੋਇਆ ਜਾਂ ਫੋਨ ਤੇ ਸੱਧਿਆ ਕੁਝ ਵੀ ਆ ਉਹਨਾਂ ਸਾਰਾ ਕੁਝ ਲਿਖਿਆ ਹਾਂਜੀ ਪੁਸ਼ਕਿਸ਼ ਕੀਤੀ ਇਨਵੈਸਟੀਗੇਸ਼ਨ ਹੋ ਰਹੀ ਆ ਤੇ ਚਲੋ ਬਾਕੀ ਸਾਨੂੰ ਆਸ ਆ ਪੁਲਿਸ ਪ੍ਰਸ਼ਾਸਨ ਦੇ ਕੇ ਜਲਦੀ ਮਨ ਲਗੇ ਇਸ ਚੀਜ਼ ਦਾ ਪਤਾ ਲੱਗੇ ਠੀਕ ਹੈ ਹਾਂਜੀ ਠੀਕ ਜੀ ਕੀ ਨਾਮ ਆਪਣਾ ਮੇਰਾ ਬਚਿੱਤਰ ਸਿੰਘ ਜੀ ਬਚਿੱਤਰ ਸਿੰਘ ਜੀ ਕੀ ਗੱਲ ਹੋ ਗਈ ਤੁਹਾਡੇ ਭਰਾ ਦਾ ਇਦਾਂ ਕਤਲ ਹੋ ਗਿਆ ਕੀ ਕਰ ਰਹੇ ਹਾਂ ਬਾਈ ਇਹਦੇ ਪਤਾ ਨਹੀਂ ਲੱਗਾ ਕੀ ਕਰ ਬਣਿਆ ਜੇ ਕੀ ਚੱਕਰ ਬਣਿਆ ਤੇਰੇ ਮਾਰਗ ਮੋਟਰ ਚ ਪਾਣੀ ਮਕੈਣ ਲੱਗਣ ਡੇ ਪਾਣੀ ਤੇ ਲਾਈਟ ਆਉਂਦੀ ਸਵੇਰੇ ਸੋਤੇ ਮੋਟਰ ਚ ਲਾਉਣ ਗਿਆ ਸਵੇਰੇ ਦੇ ਉਹ ਆ ਜਾਂਦਾ ਸੀਗਾ ਵਾਪਸ ਕਰੇ ਤੇ ਭਾਬੀ ਕਹਿੰਦੇ ਵੀ ਆਇਆ ਨਹੀਂ ਪਛੇੜ ਦਾ ਸੋਹਤੇ ਦਾ ਗਿਆ ਵਾ ਵੀ ਆਇਆ ਨਹੀਂ ਤੇ ਉਹਦਾ ਫੋਨ ਨਹੀਂ ਲੱਗਣ ਡਿਆ ਕਿੰਨੇ ਕ ਵਜੇ ਦਾ ਵਾਕਿਆ ਜਿਹੜਾ ਸਵੇਰੇ ਗਿਆ ਸਵੇਰੇ ਕੋ 3 3:30 ਵਜੇ ਕਰੋਗੇ ਤੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਵੀ ਇਦਾਂ ਕਰਕੇ ਕਰਨਾ ਮੈਂ ਕੋਈ 6:00 ਵਜੇ 5:30 6:00 ਵਜੇ ਗਿਆ ਮੈਂ ਮੋਟਰ ਤੇ ਮਗਰ ਗਿਆ ਉੱਥੇ ਆਪ ਦੱਸਿਆ ਕਿ ਕੀ ਤੁਸੀਂ ਆਪੇ ਗਏ ਸੀ ਕਿਸੇ ਨੇ ਨਹੀਂ ਮੈਨੂੰ ਭਾਬੀ ਕਹਿੰਦੇ ਨਾ ਵੀ ਉਹਦਾ ਫੋਨ ਲੱਗਣ ਨਹੀਂ ਡਿਆ ਵੀ ਅੱਗੇ ਵੀ ਯਾ ਜੰਦਾ ਇਹ ਤੇ ਫੋਨ ਨਹੀਂ ਲੱਗਣ ਡਿਆ ਤੇ ਉਹ ਜਦੋਂ ਫੋਨ ਮੈਂ ਗਿਆ ਉੱਥੇ ਜਾ ਕੇ ਮੋਟਰ ਤੇ ਵੇਖਿਆ ਤੇ ਉਹ ਇਹ ਜੀ ਡੈਡ ਬਾਡੀ ਪਈ ਭਾਜੀ ਕੋਈ ਪੁਰਾਣੀ ਦੁਸ਼ਮਣੀ ਆਪਣੇ ਨਾਲ ਰਜੇਸ਼ ਬਾਜੀ ਕੋਈ ਜਾਂ ਨਹੀਂ ਰੰਜੇਸ਼ ਬਾਜੀ ਤੇ ਕੇ ਨਾ ਨਹੀਂ ਕੋਈ ਨਹੀਂ ਹੈਗਾ ਤੇ ਕੀ ਕਾਹਨ ਫੇ ਕਤਲ ਦਾ ਕਰਨ ਕੀ ਬਣਿਆਗਾ ਪਤਾ ਨਹੀਂ ਜੀ ਹੁਣ ਇਹ ਤੇ ਕੀ ਮਾਲਕ ਜਾਣਦਾ ਜਾਂ ਜਿਹਦੇ ਨਾਲ ਹੋਈ ਉਹ ਜਾਣਦਾ ਜਾਂ ਜਿੰਨਾ ਕੀਤੀ ਉਹ ਉਹਨਾਂ ਨੂੰ ਪਤਾ ਹੋਊਗਾ ਕਿ ਕੀ ਕਰਕੇ ਉਤਰਾ ਕੀਤੀ ਪੁਲਿਸ ਨੂੰ ਉਤਰਾ ਕੀਤੀ ਆਈ ਸੋਗਾ ਪੁਲਿਸ ਹਾਂਜੀ ਹਾਂਜੀ ਪੁਲਿਸ ਆਈ ਉਹ ਉਸੇ ਟਾਈਮ ਵਿੱਚ ਥੋੜੀ ਜਿਹਾ ਬਾਅਦ ਆ ਗਏ ਪੁਲਿਸ ਵਾਲੇ ਅਧਿਕਾਰੀ ਤੇ ਉਹਨਾਂ ਦੀ ਬੋਡੀ ਜਿਹੜੀ ਪੋਸਟ ਡੈਡ ਰਿਪੋਰਟ ਸਮਟਵਾਤੀ ਲੱਗ ਗਈ ਅੱਜ ਕੀ ਕੰਮ ਕਰਦੇ ਸੀ ਜਿਹਨਾਂ ਦੇ ਦਿੱਤੇ ਖੇਤੀਬਾੜੀ ਦਾ ਕੰਮ ਕਰਦੇ ਸੀ ਹਾਂਜੀ ਕਿੰਨੇ ਬੱਚੇ ਕਿੰਨੇ ਉਹਨਾਂ ਦੇ ਇੱਕੋ ਬੇਟਾ ਈ ਬੇਟੀ ਉਹ ਪਿਛੇ ਡੈਥ ਹੋ ਗਈ 2-3 ਸਾਲ ਪਹਿਲੋਂ ਹਾਂਜੀ ਕਿੰਨੀ ਉਮਰ ਕਿੰਨੀ ਹਨਾਂ ਦੇ ਉਹਨਾਂ ਦੀ ਹੈਗੀ 35 ਵਾਲੀ 48 ਤੇ ਲੱਗ ਕੇ ਬੰਦੇ ਕੀ ਨਾਮ ਕੀ ਸੁਣਾ ਸੁਖਦੇਵ ਸਿੰਘ ਜੀ ਓਕੇ ਓਕੇ ਹਾਂਜੀ ਭਾਈ ਕੀ ਨਾਮ ਆਪਣਾ ਮੇਰਾ ਨਾਮ ਮਨਦੀਪ ਸਿੰਘ ਆ ਜੀ ਮਨਦੀਪ ਸਿੰਘ ਜੀ ਕਿਹੜਾ ਪਿੰਡ ਦਾ ਹੈ ਫਿਰ ਪਿੰਡ ਉਹ ਹੀ ਅੱਥਰੇ ਕੋਟੀ ਹੈ ਜੀ ਤੇ ਕੀ ਕਾਰਨ ਹੋਈ ਜਿਹੜਾ ਕਤਲ ਹੋਇਆ ਕਿਸ ਕਾਰਨ ਆ ਕਾਰਨ ਤਾਂ ਨਹੀਂ ਕੋਈ ਪਤਾ ਲੱਗਾ ਜੀ ਸਵੇਰੇ ਉਹ ਘਰੋਂ ਉੱਠਿਆ ਵਾ ਤੇ ਮੋਟਰ ਤੇ ਗਿਆ ਸੀ ਆਪਣੀ ਤੇ ਜੀ ਫਿਰ ਸਾਢੇ 3 ਵਜੇ ਕੋਈ ਘਰੋਂ ਨਿਕਲਿਆ ਵਾ ਜੋ 6 ਵਜੇ ਤੱਕ ਘਰ ਵਾਪਸ ਨਹੀਂ ਆਇਆ ਕਰਦੇ ਆਂਦੇ ਫਿਰ ਜੋਦੀ ਦੇ ਤੋਂ ਪਾਲ ਸ਼ੁਰੂ ਕੀਤੀ ਵੀ ਕੀ ਕੱਲ ਵਾਪਸ ਨਹੀਂ ਆਇਆ ਚਲੋ ਮੋਟਰ ਤੱਕ ਵੇਖ ਕੇ ਆਉਨੇ ਜਾਂ ਇੱਧਰ ਉੱਧਰ ਵੇਖਿਆ ਉੱਥੇ ਫਿਰ ਇਹਦੀ ਡੈੱਡ ਬਾਡੀ ਜਿਹੜੀ ਮੋਟਰ ਤੋਂ ਇਹਨਾਂ ਨੂੰ ਬਰਾਮਦ ਹੋਈ ਹੈ ਮੋਟਰ ਤੋਂ ਹਾਂਜੀ ਕੀ ਕੋਈ ਤੇਜ਼ ਹਥਿਆਰ ਨਾਲ ਕੀਤਾ ਗਿਆ ਜਾਂ ਕੀ ਕਰਨ ਉਹਦੇ ਬਾਰੇ ਕੁਝ ਪੁਖਤਾ ਨਹੀਂ ਕਹਿ ਸਕਦੇ ਕਿਉਂਕਿ ਉਹ ਚਿਹਰਾ ਕਾਫੀ ਖਰਾਬ ਹੋ ਗਿਆ ਵਾ ਉੱਥੇ ਨੇੜੇ ਇੱਕ ਸਾਡੇ ਹੱਡੋ ਰੋੜਾ ਵੀ ਹੈਗਾ ਵਾ ਤੇ ਇਹ ਵੀ ਸਾਨੂੰ ਲੱਗਦਾ ਵੀ ਸ਼ਾਇਦ ਕੁੱਤਿਆਂ-ਕੱਤਿਆਂ ਨੇ ਵੀ ਕੁਝ ਖਰਾਬ ਕੀਤਾ ਚਿਹਰਾ ਉਹਦਾ ਤੇ ਜਿਹੜਾ ਉਹਦਾ ਕਤਲ ਆਉ ਤੇ ਧਾਰ ਹਥਿਆਰਾਂ ਨਾਲ ਜਾਂ ਕੋਈ ਗੰਦੇ ਨਾਲ ਹੋਇਆ ਉਹ ਕੋਈ ਪੱਕਾ ਨਹੀਂ ਹੈ ਸਾਨੂੰ ਅਜੇ ਆਪ ਨੂੰ ਵੀ ਸਾਨੂੰ ਸਪਸ਼ਟ ਨਹੀਂਗਾ ਕਨਫਰਮ ਨਹੀਂਗਾ ਹਾਂਜੀ ਕੀ ਮੈ ਲੋ ਮੈਸੇਜ ਦੇਣਾ ਚਾਹੂਗਾ ਤੁਹਾਨੂੰ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਹੈ ਜੀ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਅਸੀਂ ਦਰਜ ਕਰਵਾਤੀ ਸੀਗੀ ਉਹ ਮੌਕੇ ਤੇ ਅੱਗੇ ਤਫਤੀਸ਼ ਕੀਤੀ ਉਹਨਾਂ ਨੇ ਅਗਲੀ ਕਾਰਵਾਈ ਉਹਨਾਂ ਨੇ ਸ਼ੁਰੂ ਕੀਤੀ ਹੈ ਕਹਿੰਦੇ ਜਲਦੀ ਕੋਈ ਨਿਰਣਾ ਜਿਹੜਾ ਹੈ ਲਿਆਵਾਂਗੇ ਸਾਹਮਣੇ ਵੀ ਇਹਦਾ ਕੀ ਕਰਨ데요 ਹਾਂਜੀ ਸਰ ਜਿਹੜਾ ਧੀ ਰਿਪੋਰਟ ਅੱਜ ਕਤਲ ਹੋਇਆ ਕੀ ਕਾਰਨ ਹੈਗਾ ਇਹ 3 ਰਿਪੋਰਟ ਦਾ ਮਰਡਰ ਹੋਇਆ ਸੁਖਦੇਵ ਸਿੰਘ ਜਿਹੜੀ ਸਲਾਡੀ son of ਮੁਰਤਾ ਸਿੰਘ ਵਾਸੀ ਤੀਰੀਪੁਰ ਦਾ 47 ਸਾਲ ਦੀ ਏਜ ਐ ਇਹ ਸਵੇਰੇ 1:30 3 ਵਜੇ ਉੱਠ ਕੇ ਘਰੋਂ ਆਪਣੇ ਮੋਟਰ ਤੇ ਗਿਆ ਹੈ ਇਹ ਦਾ ਇਹ ਕੋਈ ਨਿੱਜੀ ਕੋਈ ਕੁਦਸ਼ਮੇ ਗਿਆ ਹਾਂ ਨਿੱਜੀ ਆ ਕੋਈ ਬਸ ਜਲਦੀ ਤੁਹਾਨੂੰ ਸਾਰਾ ਕਲੀਅਰ ਕਰ ਦਾਂਗੇ ਕਨਵਰਸਟੀਗੇਸ਼ਨ ਦਾ ਪਾਰਟ ਐ ਪਹਿਲਾਂ ਠੀਕ ਨਹੀਂ ਆ ਕੋਈ ਖਿਆਦਰ ਵੀ ਬਰਾਮਤ ਆਇਆ ਨਹੀਂ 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 ਕੋਈ ਨਹੀਂ ਆਏ ਓਨਲੀ ਤੇ ਇਸ ਤਰ੍ਹਾਂ થਰਨ ਲਈ ਇਹ ਮਟਰ ਹੋਇਆ ਤੇ ਜਿਹੜੀ ਡੈੱਡ ਬੋਡੀ ਕਿੱਥੋਂ ਬ੍ਰੰਤ ਹੈ ਜੀ ਇਹ ਉਹਨਾਂ ਦੀ ਮੋਟਰ ਤੋਂ ਮੋਟਰ ਦਾ ਬ੍ਰੰਤ ਹੈ ਜੀ ਕਿੰਨੇ ਵਜੇ ਦਾ ਟਾਈਮ ਸੀ ਜੀ ਕੋਈ ਦੱਸਿਆ ਉਹਨਾਂ ਨੇ ਉਹ ਸਾਢੇ 3 ਵਜੇ ਗਿਆ ਉਸ ਤੋਂ ਬਾਅਦ ਹੀ ਆ ਮੜਕੇ ਪੇ ਸਵੇਰੇ ਉਹਨਾਂ ਦਾ ਉਹਦਾ ਬ੍ਰਦਰ ਜਿਹੜਾ ਦੂਸਰਾ ਬਜੇਤਰ ਸਿੰਘ ਸੀ ਉਹ ਜਦੋਂ ਗਿਆ ਮੋਟਰ ਤੇ ਤਾਂ ਹੀ ਪਤਾ ਚੱਲਿਆ ਤੇ ਹੁਣ ਕੀ ਕਾਰਵਾਈ ਕੀਤੀ ਗਈ ਹੁਣ ਬਸ ਮੁਕਦਮਾ ਰਜਿਸਟਰਡ ਕਰਕੇ ਤਫਤੀਸ਼ ਚੱਲ ਰਹੀ ਹੈ ਜਲਦੀ ਸਾਰੇ ਦੋਸ਼ੀ ਜਿਹੜੇ ਹੋ ਖੜੇ ਜਾਣਗੇ ਫੇਰ ਲਾਲ ਅਣਪਛਾਤੇਆਂ ਦੇ ਖਿਲਾਫ ਨਹੀਂ ਉਹ ਤਫਤੀਸ਼ ਦਾ ਪਾਰਟ ਹੈ ਸਾਰਾ ਤੁਹਾਨੂੰ ਦੱਸ ਦਿੱਤਾ ਜਾਏਗਾ ਸੰਭਵ Please. Okay sir. thank you, thank you.